ਫੱਟੀ ਕਦ ਲਿਖਣੀ ਸ਼ੁਰੂ ਕੀਤੀ ਤੁਸੀਂ?
ਪਹਿਲੀ ਜਮਾਤ 'ਚੋਂ ਅਸੀਂ ਫੱਟੀ ਸ਼ੁਰੂ ਕੀਤੀ ਹੈ, ਏਕਾ ਦੂਕਾ ਪਾਇਆ ਹੋਏਗਾ।
ਏਕਾ ਦੁੱਕਾ ਪਾਇਆ ਸੀ। ਫੱਟੀ ਕਿੱਦਾਂ ਲਿਖਦੇ ਸੀਗੇ ਜੀ?
ਉਹ ਸਾਡੀ ਫੱਟੀ ਅਸੀਂ ਅਸੀਂ ਤਾਂ ਫੱਟੀ ਧੋਣ ਵਾਲਿਆਂ ਵਿੱਚੋਂ ਸੀਗੇ।
ਅੱਛਾ।
ਅਸੀਂ ਫੱਟੀ 'ਤੇ ਅਸੀਂ ਸੁਕਾ ਸਕੂ ਕੇ ਸਾਡੇ ਅਧਿਆਪਕ ਨੇ ਸਾਨੂੰ ਨਾ ਕੋਰੇ ਉਹ ਪਾ ਕੇ ਦੇਣੇ ਕਲਮ ਦੇ ਨਾਲ।
ਹਾਂ।
ਜੂੰ ਤੇ ਜੂੰ ਮਾਰੀ ਜਾਂਦੇ ਸੀ, ਕੀੜੀ ਤੇ ਕੀੜੀ ਮਾਰੀ ਜਾਂਦੀ, ਪੂਰੇ ਪੂਰਨੇ ਪਾ ਕੇ ਦਿੰਦੇ।
ਆਹ ਪੂਰਨੇ ਪਾ ਕੇ ਦਿੰਦੇ, ਪੂਰਨੇ ਪਾ ਕੇ ਦਿੰਦੇ ਸੀਗੇ।
ਹਾਂਜੀ,
ਹੂੰ, ਉਹ ਲਾਈਨਾਂ ਮਾਰ ਕੇ ਦਿੰਦੇ ਸੀਗੇ।
ਲਾਈਨਾਂ ਅਸੀਂ ਲਾ ਲਾ ਲੈਣੀਆਂ, ਪੂਰਨੇ ਉਹਨਾਂ ਨੇ ਪਾਉਣੇ ਫੇਰ ਕਲਮ ਨਾਲ।
ਹੂੰ। ਅੱਛਾ, ਫੱਟੀ ਦਾ ਸਾਰਾ ਸਮਾਨ ਦੱਸੋ ਕਿਆ ਕੁਛ ਹੁੰਦਾ?
ਸੋ ਇੱਕ ਫੱਟੀ ਹੋ ਗਈ, ਇੱਕ ਗਾਜਣੀ ਹੋ ਗਈ, ਇੱਕ ਪਾਣੀ ਹੋ ਗਿਆ ਜਿਹਦੇ ਨਾਲ ਸਾਫ਼ ਕਰਦੇ ਸੀਗੇ, ਇੱਕ ਸੁਕਾਉਣ ਵਾਸਤੇ ਸੰਦੀ ਸੂਰਜ ਦੀ ਵੀ ਅਸੀਂ ਫਾਇਦਾ ਲੈ ਲੈਂਦੇ, ਸੂਰਜਾ ਸੂਰਜਾ ਫੱਟੀ ਸੁਕਾ।
ਇੱਕ ਤਾਂ ਫੱਟੀ ਹੋ ਗਈ, ਗਾਜਣੀ ਹੋ ਗਈ ਜੀ। ਹੂੰ।
ਅਤੇ ਜਦ ਮੈਂ ਫੱਟੀ ਸੁਕਾ, ਹਾਂਜੀ।
ਸੂਰਜਾ ਸੂਰਜਾ ਫੱਟੀ ਸੁਕਾ। ਹਾਂ, ਆ ਪੂਰਾ ਕਰ ਦਿਓ ਜੀ, ਕਮੈਂਟ ਸੈਕਸ਼ਨ 'ਚ ਪੂਰਾ ਕਰ ਦਿਓ, ਸੂਰਜਾ ਸੂਰਜਾ ਫੱਟੀ ਸੁਕਾ। ਦੇਖੋ, ਫੱਟੀਆਂ ਨਾਲ ਜੁੜੀਆਂ ਜੇਕਰ ਤੁਹਾਡੀਆਂ ਕੋਈ ਯਾਦਾਂ ਹੈਗੀਆਂ, ਜਰੂਰ ਕਮੈਂਟ ਕਰਿਓ ਜੀ। ਔਰ ਇਹ ਦੇਖੋ, ਪੁਰਾਣੇ ਸਮੇਂ ਦਾ ਐਜੂਕੇਸ਼ਨ ਦਾ ਸਿਸਟਮ ਸੀਗਾ, ਕਿੰਨਾ ਜ਼ਬਰਦਸਤ ਸਿਸਟਮ ਸੀਗਾ ਫੱਟੀਆਂ ਦਾ ਜੀ। ਬਾਪੂ ਜੀ, ਸ਼ਾਹੀ ਦੀ ਦਵਾਤ।
ਹਾਂ, ਕਲਮ ਉਹ ਗੁਪਤ ਦਵਾਤ ਹੁੰਦੀ ਸੀਗੀ, ਅਸੀਂ ਬ ਬਸਤੇ 'ਚ ਬੰਨ੍ਹ ਲੈਣੀ, ਝੋਲੇ 'ਚ ਪਾ ਲੈਣੀ, ਉਹ ਡੁੱਲਦੀ ਨਹੀਂ ਸੀਗੀ, ਥੋੜ੍ਹੀ ਹੁੰਦੀ ਸੀਗੀ।
ਹਾਂ। ਅੱਛਾ ਅੱਛਾ।
ਅਤੇ ਜੇ ਜੇ ਕਿਸੇ ਨੇ ਕਲਮ 'ਚੋਂ ਡੋਬਾ ਲੈ ਲੈਣਾ, ਦਵਾਤ 'ਚੋਂ ਡੋਬਾ ਲੈ ਲੈਣਾ ਕਲਮ ਨਾਲ, ਤਾਂ ਉਹਨੂੰ ਫਿਰ ਨਾਰਾਜ਼ ਵੀ ਹੋਣਾ।
ਹੂੰ
ਕਈ ਵਾਰ ਉਹਦੀ ਸ਼ਿਕਾਇਤ ਜੀ, ਆਹ ਦੇਖੋ ਜੀ ਮੇਰਾ ਡੋਬਾ ਲੈ ਗਿਆ।
ਹੂੰ। ਹਾਂ, ਆਹ ਗੱਲ ਹੈ ਪੁੱਤਰ। ਪਤਾ ਡੋਬਾ ਤੁਹਾਨੂੰ ਨਹੀਂ ਪਤਾ, ਇਸੇ ਕਰਕੇ ਕਹਿੰਦੇ ਆ ਕਿ ਵੀਡੀਓਜ਼ ਅਗਲੀ ਜਨਰੇਸ਼ਨ ਨੂੰ ਦਿਖਾਇਆ ਕਰੋ। ਬਾਪੂ ਜੀ, ਉਹ ਜਿਹੜਾ ਡੋਬਾ ਲੈ ਗਿਆ ਨਾ ਜੀ, ਉਹ ਬੜੀ ਜ਼ਬਰਦਸਤ ਆ ਸ਼ਬਦ, ਆ ਲਫ਼ਜ਼, ਇਹ ਲਫ਼ਜ਼ਾਲੀ ਜਿਹੜੀ ਹੈ ਨਾ ਜੀ ਤੁਸੀਂ ਵਰਤੀ ਹੈ ਡੋਬਾ, ਮੈਂ ਕਹਿੰਦਾ ਕਮਾਲ ਕਰਤਾ ਜੀ।
ਨਾ, ਤੁਹਾਡੀ ਵੀ ਲਫ ਤੁਹਾਡੀ ਲਫਲਾ ਲਫਲਾਜੀ ਵੀ ਠੀਕ ਹੈ।
ਉਹ ਜਿਹੜਾ ਡੋਬਾ ਨਾ ਜੀ, ਉਹ ਵਾਕਈ ਡੋਬਾ ਉਹ ਖਾਸ ਬੰਦੇ ਨੂੰ ਦਿੱਤਾ ਜਾਂਦਾ ਸੀ।
ਡੁੱਬ ਡੋਬਾ ਜਾਂ ਡੁਬਕਾ,
ਡੁਬਕਾ ਕਈ ਵਾਰ ਕਹਿ ਵੀ ਦਿੰਦੇ ਸੀ ਵੀ ਤੂੰ ਲੈ ਲੈ, ਆ ਜਾ ਆ ਜਾ, ਤੈਨੂੰ ਦੇ ਦੂੰਗਾ ਮੈਂ।
ਚਲੋ ਠੀਕ ਠੀਕ ਹੈ, ਪਰ ਜੇ ਕੋਈ ਧੱਕੇ ਨਾਲ ਜਾਂ ਚੁਸਤੀ ਨਾਲ ਲੈ ਗਿਆ, ਫਿਰ ਉਹਦੀ ਸ਼ਿਕਾਇਤ ਲਾ ਦਿੰਦੇ ਸੀਗੇ।
ਹਾਂ, ਉਹ ਇਹ ਸ਼ਿਕਾਇਤ ਲਗਾਉਂਦੇ ਸੀਗੇ। ਉਹ ਸ਼ਾਹੀ ਦੀ ਦਵਾ ਜਿਹੜੀ ਸ਼ਾਹੀ ਸੀ, ਬਣਾਉਂਦੇ ਸੀਗੇ ਕਿ ਕਿਤੋਂ ਰੈਡੀਮੇਡ ਲੈਂਦੇ ਸੀ?
ਬਣਾ ਵੀ ਲੈਂਦੇ ਸੀ ਅਸੀਂ, ਬਣਾਈ ਵੀ ਹੈਗੀ ਹੈ।
ਅੱਛਾ।
ਤੇ ਜੀ ਕਿਵੇਂ ਕਿਵੇਂ ਕਰਕੇ ਕਾਫੀ ਕੁਛ ਕਾਲੀਆਂ ਇਕੱਠੀਆਂ ਕਰਕੇ ਨਾ ਲੇਵਾ ਜਿਹਾ ਬਣਾ ਕੇ ਅਸੀਂ, ਸਾਡੇ ਛੱਜ ਹੁੰਦਾ ਸੀਗਾ, ਛੱਜ ਦੇ ਉੱਤੇ ਐਂ ਵਿਛਾ ਲੈਣਾ ਔਰ ਹੌਲੀ ਹੌਲੀ ਸੁੱਕਣ ਤੋਂ ਬਾਅਦ ਹੌਲੀ ਉਤਾਰ ਲੈਣਾ, ਅਤੇ ਬਣੀ ਬਣਾਈ ਵੀ ਮਿਲ ਜਾਂਦੀ ਸੀਗੀ।
ਹੂੰ। ਹਾਂ, ਬਾਅਦ ਚੋਂ ਆ ਗਈ ਸੀ ਬਣੀ ਬਣਾਈ।
ਹਾਂ, ਹਾਂਜੀ।
ਅੱਸੀ ਸੱਤਰ ਅੱਸੀ ਦੇ ਸੱਤਰ ਕੁ ਸੰਨ ਦੇ ਅੱਸੀ ਦੇ ਨੇੜੇ ਤੇੜੇ ਅਸੀਂ ਲਿਖੀਆਂ ਫੱਟੀਆਂ, ਤਾਂ ਰੈਡੀਮੇਡ ਉਹ ਛੋਟੀ ਜਿਹੀ ਪੋਲੀਥੀਨ ਚ ਆਉਣੀਆਂ ਸ਼ੁਰੂ ਹੋ ਗਈਆਂ ਸੀ। ਤੁਸੀਂ ਵੀ ਲਿਖੀਆਂ ਹੋਣੀਆਂ ਜੀ ਫੱਟੀਆਂ?
ਨਹੀਂ, ਉਸ ਤੋਂ ਪਹਿਲਾਂ ਹੀ ਆ ਗਈਆਂ ਸੀ ਜਿੱਦਾਂ ਤਰੇਂਹਠ ਚੌਂਹਠ ਪੈਂਹਠ 'ਚ ਮੈਂ ਕੀਤੀ ਹੈ, ਜਦੋਂ ਪਹਿਲੀ ਤੋਂ ਲੱਗਿਆ।
ਆ ਗਈਆਂ ਸੀ ਨਾ? ਅੱਛਾ, ਉਹ ਰੈਡੀਮੇਡ ਜੀਆਂ ਆ ਗਈਆਂ ਸੀ, ਤੁਹਾਡੇ ਟਾਈਮ ਵੀ ਆ ਗਈਆਂ ਸੀ।
ਆ ਗਈਆਂ ਸੀ, ਆ ਗਈਆਂ, ਆ ਗਈਆਂ।
ਫਟ
ਪਹਿਲਾਂ ਇੱਕ ਸੁੱਕੀ ਵੀ ਹੁੰਦੀ ਸੀ ਸਿਆਹੀ ਨਾ ਸੁੱਕੀ, ਫਿਰ ਉਹ ਪਾ ਕੇ ਦਵਾ ਦੇ ਪਾਣੀ ਪਾ ਲੈਣਾ ਉਹਦੇ 'ਚ, ਫਿਰ ਉਹਨੂੰ ਘੋਲ ਦੇਣਾ।
ਹਾਂ ਹਾਂ,
ਘੋਲ ਲੈਣਾ।
ਉਹ ਯਾਦ ਕਰਾਤੀ ਤੁਸੀਂ। ਉਹ ਉਸ ਟੇਬਲੇਟ ਜੀ ਹੁੰਦੀ ਸੀ ਬਸ।
ਉਹ ਨਹੀਂ ਟੈਬਲੇਟ ਨਹੀਂ, ਉਹ ਜਿੱਦਾਂ ਦੀ ਸੁੱਕੀ ਚਾਹ ਪੱਤੀ ਜਿਹੀਆਂ ਹੁੰਦੀਆਂ ਹੈਗੀਆਂ,
ਨਹੀਂ, ਚਾਹ ਪੱਤੀ ਜੀ ਹੁੰਦੀ ਹੈ,
ਹਾਂ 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 ਹਾਂ
ਹਾਂ ਉਹ ਉੱਦਾਂ ਹੁੰਦੀਆਂ ਸੀਗੀਆਂ।
ਉਹਦੇ 'ਤੇ ਛ ਛ
ਉਹ ਫਿਰ ਥੋੜ੍ਹੀ ਜਿਹੀ ਪਾ ਕੇ ਵਿੱਚ ਉਹਦੇ ਦਵਾਤ ਦੇ ਵਿੱਚ ਪਾਣੀ ਪਾ ਲੈਣਾ ਅਤੇ ਕਲਮ ਨਾਲ ਉਹਨੂੰ ਬਸ ਘੁਮਾਈ ਜਾਣਾ ਘੁਮਾਈ ਜਾਣਾ ਜਦ ਤੱਕ ਉਹ ਐਨ
ਹਾਂ
ਗੂੜ੍ਹੀ ਨਹੀਂ ਸੀ ਹੋ ਜਾਂਦੀ।
ਗੂੜ੍ਹੀ ਨਹੀਂ ਸੀ ਹੋ ਜਾਂਦੀ।
ਹਾਂ।
ਫਿਰ ਉਹਦੇ ਤੋਂ ਲੈ ਕੇ ਛੇਵੀਂ ਕਲਾਸ ਤੱਕ ਇਹਨਾਂ ਮੈਨੂੰ ਪੈੱਨ ਨਹੀਂ ਦਿੱਤਾ ਹੈਗਾ। ਕਹਿੰਦੇ ਨਾ ਨਾ, ਛੇਵੀਂ ਸੱਤ ਸੱਤਵੀਂ ਦੇ ਵਿੱਚ ਮੈਨੂੰ ਸ਼ਰਮ ਦਾ ਮਾਰਾ, ਮੈਂ ਕਿਹਾ ਜੀ ਪੈੱਨ ਤਾਂ ਲੈ ਦਿਓ ਹੁਣ।
ਅੱਛਾ ਅੱਛਾ,
ਕਹਿੰਦੇ ਨਾ, ਉਹ ਡੰਕ ਨਾਲ ਲਿਖ ਜਾਂ ਕਲਮ ਨਾਲ ਲਿਖ।
ਉਹ ਵੈਸੇ ਲਿਖਾਈ ਤਾਂ ਹੀ ਬਣਦੀ ਸੀ ਉਦੋਂ।
ਹਾਂਜੀ ਹਾਂਜੀ, ਹੱਥਾਂ ਦੇ ਡੰਡੇ ਮਾਰਦੇ ਰਹੇ ਆ ਮੇਰੇ ਵੀ ਚੱਲ ਕਿਉਂ ਗਲਤ ਪਾਇਆ।
ਹੂੰ। ਮ- ਇਹ ਵੀ ਮਾਰਦੇ ਨੇ ਡੰਡੇ ਤੁਹਾਡੇ?
ਬੜੇ ਬੜੇ ਵੱਜੇ।
ਕਟਾਈ ਖਾਧੀ ਬਾਪੂ ਜੀ ਦੀ? ਹੈਂ?
ਇਹ ਇਹ ਮੇਰੇ ਜਿੰਨੀ ਨਹੀਂ ਖਾਧੀ ਕਿਸੇ ਨੇ।
ਅੱਛਾ, ਤਾਂ ਆ- ਤਾਂ ਹੀ ਇੰਗਲੈਂਡ ਪਹੁੰਚ ਗਏ ਜੀ ਤੁਸੀਂ, ਜਲਦੀ ਪਹੁੰਚ ਗਏ ਇੰਗਲੈਂਡ ਜੀ।
ਹਾਂਜੀ ਹਾਂ ਹਾਂ, ਹੁਣ ਤਾਂ ਕਈ ਵਾਰੀ ਗੋਰਿਆਂ ਨੂੰ ਵੀ ਇੰਗਲਿਸ਼ ਦੇ ਸਪੈਲਿੰਗ ਮੈਂ ਦੱਸ ਦਿੰਦਾ ਹੈਗਾ।
ਹਾਂ, ਠੀਕ ਹੈ।
ਇਹ ਕਈ ਵਾਰ ਕਹਿਣਾ ਹੁੰਦਾ ਹੈ, ਕਿੱਥੇ ਲੱਲ ਕਲਾਂ, ਕਿੱਥੇ ਲੰਡਨ।
ਅੱਛਾ। ਹੂੰ,
ਇੱਥੇ ਲੰਡਨ ਤੇ ਲੱਲਾਂ ਤੋਂ ਲੰਡਨ ਤੱਕ ਪਹੁੰਚਾ ਤਾ।
ਹਾਂ, ਬਾਪੂ ਜੀ ਦੀ ਕਟਾਈ ਨੇ ਬਚਾਤਾ।
ਕਟਾਈ ਨਹੀਂ ਪਹੁੰਚਾਤਾ।
ਕਹਿ ਕਹਿ ਦੋ ਔਨ ਕੈਮਰਾ, ਕਹਿ ਦੋ।
ਹਾਂ ਹਾਂ, ਵੀ ਮੈਨੂੰ ਕੋਈ ਸ਼ਰਮ ਨਹੀਂ ਹੈਗੀ।
ਹਾਂ, ਆਹ ਦੇਖੋ ਜੀ ਬਾਪੂ ਜੀ ਦੇ ਪੁੱਤਰ ਜੀ, ਅਹ ਨਾਮ ਦੱਸੋ ਆਪਣਾ ਜੀ।
ਹਾਂ, ਮੇਰਾ ਨਾਂ ਜੀ ਮਨਪ੍ਰੀਤ ਸਿੰਘ ਸੁਪਾਲ, ਅਤੇ ਵਾਕਈ ਮੈਨੂੰ ਛਿੱਤਰ ਪਰੇਡ ਬੜੀ ਹੋਈ ਹੈ ਮੇਰੀ, ਪਰ ਕੁੱਟ ਪੜ੍ਹਾਈ ਪਿੱਛੇ ਨਹੀਂ, ਸ਼ਰਾਰਤਾਂ ਪਿੱਛੇ ਹੋਈ ਹੈ।
ਹਾਂਜੀ। ਹੂੰ। ਹਾਂ ਹਾਂ, ਦੇਖੋ ਅੱਜ ਦਾ ਸਮਾਂ ਬਦਲ ਗਿਆ ਹੈ।
ਹਾਂਜੀ,
ਅੱਜ ਦੇ ਸਮੇਂ ਦੇ ਦੌਰਾਨ ਦੇਖੋ ਸਖਤਾਈ ਬੱਚਿਆਂ ਦੇ ਪ੍ਰਤੀ ਅੱਜ ਕੋਈ ਸੁਣਦਾ ਹੀ ਨਹੀਂ, ਸੁਣਦਾ ਕੋਈ ਗੱਲ ਨਹੀਂ ਸੁਣਦਾ ਬਾਪੂ ਜੀ, ਸਮਾਂ ਬਦਲ ਗਿਆ ਨਾ ਜੀ।
ਉਹ ਉਸ ਜ਼ਮਾਨੇ 'ਚ ਤਾਂ ਰੋਂਦੇ ਨੂੰ ਚੁੱਪ ਕਰਾਉਣ ਲਈ ਵੀ ਦੁਬਾਰਾ ਫਿਰ ਕੁੱਟਣਾ ਪੈਂਦਾ ਸੀ,
ਅੱਛਾ, ਰੋਂਦੇ ਨੂੰ ਚੁੱਪ ਕਰਾਉਣ ਲਈ ਦੁਬਾਰਾ ਕਟਾਈ ਹੋ ਗਈ।
ਦੁਬਾਰਾ ਕੁਟਾਈ ਕੁੱਟ ਖਾਣੀ ਪੈਂਦੀ ਸੀ ਵੀ ਤੂੰ ਹਟਦਾ ਹੀ ਨਹੀਂ, ਟੈਂ ਟੈਂ ਲਾਈ ਆ ਤੂੰ।
ਹਾਂ ਹਾਂ। ਹੂੰ।
ਦੁਬਾਰਾ ਫਿਰ ਕੁੱਟ ਪੈਂਦੀ ਸੀ। ਫਿਰ ਇਹਦੇ ਨਾਲੋਂ ਪਹਿਲਾਂ ਕਿ ਦੁਬਾਰਾ ਕੁੱਟ ਪਵੇ, ਫਿਰ ਆਪ ਹੀ ਚੁੱਪ ਕਰ ਜਾਈਦਾ ਸੀ।
ਹਾਂ, ਮਨਾਉਂਦਾ ਹੀ ਨਹੀਂ ਸੀ ਕੋਈ।
ਪਤਾ ਵੀ ਹੁਣ ਛਿੱਤਰ ਹੀ ਪੈਣੇ ਨੇ, ਆਸ਼ੀਰਵਾਦ ਤਾਂ ਦੇਣਾ ਨਹੀਂ ਕਿਸੇ ਨੇ।
ਤੇ ਹੁਣ ਤੁਸੀਂ ਇੰਗਲੈਂਡ 'ਚ ਰਹਿੰਦੇ ਹੋ, ਤੁਸੀਂ ਕਿੱਦਾਂ ਦੇਖਦੇ ਹੋ ਕਿ ਹੁਣ ਦਾ ਸਮਾਂ ਕਿੱਦਾਂ ਦਾ ਬਦਲਿਆ?
ਹੁਣ ਤਾਂ ਬਹੁਤ ਜ਼ਿਆਦਾ ਡਿਫਰੈਂਸ ਆ ਜੀ, ਹੁਣ ਤਾਂ ਤੁਸੀਂ ਬੱਚੇ ਨੂੰ ਘੂਰ ਵੀ ਨਹੀਂ ਸਕਦੇ ਹੈਗੇ।
ਕੀ ਕਹਿੰਦੇ ਹੋ? ਕੀ ਕਹਿੰਦੇ ਹੋ, ਠੀਕ ਹੋ ਕਿ ਗਲਤ ਹੋਇਆ?
ਆਹ ਠੀਕ ਵੀ ਹੈ, ਕਿਉਂਕਿ ਬੱਚੇ ਦੇ ਮਨ 'ਚ ਇੱਕ ਡਰ ਵੀ ਬੈਠਾ ਰਹਿੰਦਾ, ਅਤੇ ਉਸ ਵੇਲੇ ਵੀ ਠੀਕ ਸੀਗਾ ਉਹ ਹਾਲਾਤ ਦੇ ਹਿਸਾਬ ਨਾਲ, ਅਤੇ ਹ ਹਾਲਾਤ ਦੇ ਹਿਸਾਬ ਨਾਲ ਅੱਜ ਵੇਲੇ ਵੀ ਠੀਕ ਆ।
ਹਾਂ। ਹੂੰ
ਜੋ ਹਾਲਾਤ ਹੈਗੇ, ਉਦੋਂ ਵਕਤ ਹੋਰ ਸੀਗਾ ਅਤੇ ਉਦੋਂ ਕੁੱਟ ਦੇ ਨਾਲ ਬੰਦਾ ਡਰਦਾ ਸੀਗਾ ਬੱਚ ਟੀਚਰ ਤੋਂ। ਹੁਣ ਕੋਈ ਬੱਚਾ ਡਰਦਾ ਹੀ ਨਹੀਂ ਟੀਚਰ ਤੋਂ,
ਹੂੰ ਹੂੰ।
ਉਹਦੇ ਨੁਕਸਾਨ ਵੀ ਬਹੁਤ।
ਮੈਂ ਟੀਚਰਸ ਦੀ ਗੱਲ ਤਾਂ ਹਜੇ ਇਨਵੋਲਵ ਕਰ ਹੀ ਨਹੀਂ ਰਿਹਾ, ਮੈਂ ਤੇ ਘਰਾਂ 'ਚ ਗੱਲ ਕਰ ਰਿਹਾ ਕਿ ਘਰਾਂ 'ਚ ਬੱਚਿਆਂ ਨੂੰ ਕਹਿਣਾ, ਕੋਈ ਗੱਲ ਕਹਿਣਾ ਤੇ ਉਹ ਕਿੰਨਾ ਫਰਕ ਆਇਆ, ਉਹ ਉਹ- ਉਹਦੇ ਬਦਲਾਅ ਦੀ ਗੱਲ ਕਰ ਰਿਹਾ ਮੈਂ।
ਹਾਂਜੀ, ਬਦਲਾਅ ਤਾਂ ਜੀ ਬਸ ਉਹ ਡੰਡਾ ਪਿਆ ਹੁੰਦਾ ਸੀ ਘਰ 'ਚ, ਇੱਕ ਸਕੂਲ 'ਚ ਰੱਖਿਆ ਹੁੰਦਾ ਸੀ ਇਹਨਾਂ ਨੇ, ਅਤੇ ਉੱਦਾਂ ਦਾ ਹੀ ਨਾਲ ਦਾ ਇੱਕ ਮੌਲਾ ਬਖਸ਼ ਘਰੇ ਰੱਖਿਆ ਹੁੰਦਾ ਸੀ, ਅਤੇ ਉਹ ਦੇਖ ਕੇ ਹੀ ਸਾਰਾ ਕੁਝ ਅਕਲ ਆ ਜਾਂਦੀ ਸੀ ਕਿ ਉਹਨੂੰ ਵੀ ਇਹ ਇਹਦੇ ਨਾਲੋਂ ਪਹਿਲਾਂ ਕਿ ਵਰਤਿਆ ਜਾਵੇ,
ਹਾਂ ਹਾਂ।
ਦੇਖਿਓ ਜੀ, ਇੱਕ ਖਾਸ ਗੱਲ ਤੁਹਾਨੂੰ ਦੱਸੀਏ, ਜਿਹੜੇ ਇਹ ਮਾਪੇ ਹੈ ਨਾ ਜੀ ਪੁਰਾਣੇ ਸਮੇਂ ਦੇ, ਔਰ ਸੱਚੀ ਗੱਲ ਮੈਂ ਕਹਿੰਦਾ, ਜਿਹੜੀ ਪੇਰੈਂਟਿੰਗ ਦੇ ਟਿਪਸ ਹੈਗੇ ਆ ਇਹਨਾਂ ਦੇ ਕੋਲ ਹੈ, ਅਸਲ ਪੇਰੈਂਟਿੰਗ ਹੈ। ਅੱਜ ਦੇ ਸਮੇਂ ਦੇ ਵਿੱਚ ਜ਼ਰੂਰ ਕਰਿਓ ਕਮੈਂਟ, ਓਵਰ ਪੇਰੈਂਟਿੰਗ ਹੋ ਗਈ ਹੈ, ਓਵਰ ਕੇਅਰਿੰਗ ਹੋ ਗਈ ਹੈ, ਜਿਸ ਕਰਕੇ ਬੱਚੇ ਦਾ ਸਹੀ ਵਿਕਾਸ ਨਹੀਂ ਹੁੰਦਾ। ਇੱਕ ਇਸ ਗੱਲ ਨੂੰ ਤੁਸੀਂ ਕਰਿਓ, ਇਸ ਗੱਲ ਦੇ ਉੱਤੇ ਕਮੈਂਟ, ਹੋ ਸਕਦਾ ਮੈਂ ਗਲਤ ਹੋਵਾਂ। ਓਵਰ ਪੇਰੈਂਟਿੰਗ ਦੇ ਕਾਰਨ ਬੱਚੇ, ਪੰਜਾਬੀ 'ਚ ਕਹਿੰਦੇ ਚਮਲਾਟ ਹੋ ਜਾਣੀ ਜੀ।
ਚਮਲਾ ਚਮਲ ਜਾਂਦੇ ਆ।
ਉਹ ਉਹ ਓਵਰ ਪੇਰੈਂਟਿੰਗ ਦੇ ਕਾਰਨ ਬੱਚੇ ਸਮੱਸਿਆਵਾਂ ਨੂੰ ਦੇਖ ਹੀ ਨਹੀਂ ਪਾਉਂਦੇ, ਕਿਉਂਕਿ ਜਦੋਂ ਤੱਕ ਸਮੱਸਿਆਵਾਂ ਨਹੀਂ ਦੇਖੇਗਾ ਬੱਚਾ ਉਦੋਂ, ਹਾਂ, ਮਤਲਬ ਹਰ ਇੱਕ ਪੇਰੈਂਟਸ ਬਾਪੂ ਜੀ ਚਾਹੁੰਦਾ ਕਿ ਮੇਰਾ ਬੱਚਾ ਕੰਫਰਟ ਜ਼ੋਨ 'ਚ ਰਹੇ,
ਨਹੀਂ, ਜਦ ਤੱਕ ਤੁਸੀਂ ਫੇਸ ਨਹੀਂ ਕਰਦੇ, ਤੁਸੀਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ।
ਹਾਂ ਬਿਲਕੁਲ।
ਕੰਫਰਟ ਜ਼ੋਨ 'ਚ ਰਹੇ, ਕੰਫਰਟ ਹੀ ਮਿਲੇ ਉਸ ਨੂੰ, ਉਹਨੂੰ ਸਭ ਕੁਝ ਮਿਲਦਾ ਜਾਵੇ।
ਮਿਲਦਾ ਜਾ।
ਲੇਕਿਨ ਜਦੋਂ ਅਭਾਵ ਹੋਏਗਾ, ਕਮੀ ਹੋਏਗੀ, ਉਦੋਂ ਅਸਲ ਗੱਲ ਉਦੋਂ ਸ਼ੁਰੂ ਹੋਣੀ ਹੈ।
ਹਾਂਜੀ ਹਾਂ।
ਦੇਖੋ ਜੀ, ਕਰਿਓ ਕਮੈਂਟ ਜੀ। ਮੇਰਾ ਆਪਣਾ ਵਿਚਾਰ ਹੈ ਕਿ ਜਦੋਂ ਤੱਕ ਜੀਵਨ 'ਚ ਸਮੱਸਿਆਵਾਂ ਨਹੀਂ ਹੋਣਗੀਆਂ, ਉਦੋਂ ਤੱਕ ਅਸੀਂ ਪ੍ਰੋਬਲਮ ਸੋਲਵਿੰਗ ਨਹੀਂ ਬਣਾਂਗੇ। ਤਾਂ ਮਾਪਿਆਂ ਦੇ ਨਾਲ, ਮਾਡਰਨ ਮਾਪਿਆਂ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਕੋਈ ਨਾ ਕੋਈ ਚੀਜ਼ਾਂ ਦੀ ਕਮੀ ਵੀ ਰੱਖਣੀ ਚਾਹੀਦੀ ਹੈ। ਬਾਪੂ ਜੀ, ਤੁਹਾਨੂੰ ਸਾਈਕਲ ਸੁਕਲ ਕਦ ਮਿਲਿਆ ਸੀਗਾ?
ਅਸੀਂ ਤਾਂ ਜੀ ਅੱਠਵੀਂ ਦੇ ਵਿੱਚ, ਨੌਵੀਂ 'ਚ ਜਾ ਕੇ ਕਿਤੇ ਸਾਈਕਲ ਦੀ ਸੁਪਨਾ ਲਿਆ ਸੀਗਾ।
ਹਾਂ
ਅਸੀਂ ਭੱਜ ਕੇ ਜਾਂਦੇ ਹੁੰਦੇ ਸੀਗੇ ਆਪਣੇ ਸ- ਕਟਾਣੀ ਸਕੂਲ ਨੂੰ, ਡੇਢ ਕਿਲੋਮੀਟਰ, ਦੋ ਕਿਲੋਮੀਟਰ ਸੀਗਾ।
ਹੂੰ
ਜੱਕਾ ਚੱਲਦਾ ਸੀਗਾ, ਜੱਕੇ 'ਚ ਆਪਣਾ ਬਸਤਾ ਪਾ ਦੇਣਾ, ਫਿਰ ਫੜ ਕੇ ਜੱਕੇ ਨੂੰ ਭੱਜੇ ਚਲੀ ਜਾਣਾ ਅਤੇ ਬਸਤਾ ਉਹਦੇ ਵਿੱਚ ਫਸਾਇਆ ਫਸਾਇਆ ਹੁੰਦਾ ਸੀਗਾ।
ਹਾਂ ਹਾਂ, ਸੀਟ ਪੱਕੀ ਕਰ ਲਈ ਆਪਣੀ।
ਸੀਟ ਸੀਟ ਨਹੀਂ ਸੀ, ਬਸ ਅਸੀਂ ਅਸੀਂ ਭੱਜਦੇ ਸੀਗੇ, ਬਸਤਾ ਬੋਝ ਉਹਦੇ ਘੋੜਾ ਲਈ ਜਾਂਦਾ ਹੁੰਦਾ ਸੀਗਾ ਟਾਂਗੇ ਵਾਲਾ, ਅਤੇ ਅਸੀਂ ਭੱਜੇ ਚਲੇ ਜਾਂਦੇ ਸੀਗੇ ਨੰਗੇ ਪੈਰੀਂ।
ਹੂੰ
ਮੈਨੂੰ ਯਾਦ ਹੈ, ਇੱਕ ਵਾਰ ਪ੍ਰਾਇਮਰੀ ਦੇ ਵਿੱਚ ਸਾਡੇ ਰਾਜ ਸਭਾ ਦਰਬਾਰ ਹੋਇਆ ਸੀਗਾ। ਉੱਥੇ ਲੋਕ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਛੋਟੀ ਵੱਡੀ ਕਹਾਣੀਆਂ ਜਾਂ ਕਵਿਤਾਵਾਂ ਸੁਣਾਈਆਂ। ਵਿੱਚੇ ਮੈਂ ਖੜ੍ਹ ਗਿਆ ਜਾ ਕੇ।
ਅੱਛਾ।
ਸਾਡੇ ਬਾਬਾ ਜੀ ਜਿਹੜੇ ਤੀਜੇ ਨੰਬਰ 'ਤੇ ਸੀਗੇ, ਉਹਨਾਂ ਨੇ ਸਾਨੂੰ ਗੁਰਸਿੱਖੀ ਬਾਰੇ ਕੁਛ ਗਿਆਨ ਦਿੱਤਾ ਹੋਇਆ ਸੀਗਾ।
ਹੂੰ
ਉਹ ਆਪ ਭਗਤ ਦੀਵਾਨ ਲਾਉਂਦੇ ਸੀ, ਸਾਨੂੰ ਉਹਨੇ ਕਵਿਤਾ ਸੁਣਾਈ ਹੋਈ ਸੀਗੀ। ਜਦੋਂ ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬਾਨ ਦੇ ਬੱਚਿਆਂ ਦਾ ਵਿਛੋੜਾ ਪੈ ਗਿਆ, ਉਦੋਂ ਦੀ ਕਵਿਤਾ ਸੀਗੀ। ਉਹ ਮੈਂ ਪੜ੍ਹ ਕੇ ਸੁਣਾ ਦਿੱਤੀ ਜਿਹੜੀ ਮੈਨੂੰ ਜਿੰਨੀ ਕੁ ਆਉਂਦੀ ਸੀਗੀ। ਮੇਰੇ ਅਧਿਆਪਕ ਨੇ ਤਾੜੀਆਂ ਵੀ ਬੱਚਿਆਂ ਨੇ ਮਾਰੀਆਂ।
ਹੂੰ
ਮੇਰੇ ਅਧਿਆਪਕ ਨੇ ਮੈਨੂੰ ਇੱਕ ਪੈਸਾ ਇਨਾਮ ਦਾ ਦਿੱਤਾ।
ਤੇ ਉਹ ਫਿਰ ਦੇਖੋ, ਮੈਂ ਗੱਲ ਕੀਤੀ ਵੀ ਹੁਣ ਦੀ ਪੇਰੈਂਟਿੰਗ ਦੇ ਵਿੱਚ ਹਰੇਕ ਚੀਜ਼ ਮਿਲ ਜਾਂਦੀ ਹੈ। ਤੁਸੀਂ ਵੀ ਦੱਸਿਓ ਜੀ, ਕਰਿਓ ਕਮੈਂਟ ਇਸ ਗੱਲ ਤੇ, ਇਹ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਸਾਈਕਲ ਸੁਕਲ ਕਦ ਮਿਲਦਾ ਸੀ? ਦਸ ਵਾਰੀ ਮਿੰਨਤਾਂ ਕਰਦੇ ਸੀ ਤਾਂ ਕਿਤੇ ਕਹਿੰਦੇ ਸੀ ਲੈ ਦਾਂਗੇ ਜੀ, ਅਗਲੇ ਸਾਲ ਲੈ ਦਾਂਗੇ ਜੀ।
ਇਹ ਇਹਨਾਂ ਦਾ ਸਾਈਕਲ ਮੈਂ ਕਈ ਵਾਰੀ ਚੋਰੀ ਕਰਕੇ ਲੈ ਜਾਂਦਾ ਸੀ ਅਤੇ ਇਹ ਸਟੈਂਡ ਤੋਂ ਪਤਾ ਲਾ ਲੈਂਦੇ ਸੀ ਮੇਰਾ ਸਾਈਕਲ ਮੂਵ ਹੋਇਆ ਹੋਇਆ।
ਅੱਛਾ ਅੱਛਾ, ਠੀਕ ਹੈ।
ਹਾਂ, ਅਤੇ ਮੈਨੂੰ ਪਹਿਲੀ ਵਾਰੀ ਅੱਠਵੀਂ 'ਚ ਮਿਲਿਆ।
ਹਾਂ, ਅੱਠਵੀਂ ਚ ਮਿਲਿਆ।
ਹਾਂਜੀ, ਬੜੇ ਤਿੰਨ ਸੈਂਟਰਾਂ ਦੇ ਸੀਗੇ, ਸਾਡਾ ਕੁੱਬੇ, ਬਿਜਲੀਪੁਰ ਅਤੇ ਖਹਿਰਾ ਅਤੇ ਸਾਡਾ ਲੱਲਾ ਦਾ ਪਿੰਡ, ਇੱਕ ਕੁੱਬੇ ਹਾਈ ਸਕੂਲ ਹੁੰਦਾ ਸੀ।
ਹਾਂ।
ਇਹਨੇ ਮੈਨੂੰ ਕਿਹਾ ਸੀਗਾ ਵੀ ਜੇ ਤੂੰ ਤਿੰਨਾਂ ਦੇ ਵਿੱਚੋਂ ਫਸਟ ਆਏਗਾ ਤਾਂ ਤੈਨੂੰ ਸਾਈਕਲ ਲੈ ਕੇ ਦੇਵਾਂਗੇ।
ਹਾਂ।
ਅਤੇ ਮੈਂ ਤਿੰਨਾਂ 'ਚੋਂ ਫਸਟ ਆਇਆ, ਮੈਨੂੰ ਇਹਨਾਂ ਨੇ ਹੀਰੋ ਸਾਈਕਲ ਲੈ ਕੇ ਦਿੱਤਾ ਸੀ ਪਹਿਲੀ ਵਾਰੀ।
ਹਾਂ, ਦੇਖੋ ਨਾ, ਉਹ ਅਚੀਵਮੈਂਟ ਦੇ ਲਈ ਕਿੰਨੀ ਮੁਸ਼ੱਕਤ, ਕਿੰਨੀ ਵੇਟ ਕਰਨੀ ਪੈਂਦੀ ਸੀ। ਗੱਲ ਇੱਥੇ ਹੀ ਚੱਲ ਰਹੀ ਸੀ, ਅੱਜ ਦੇ ਪੇਰੈਂਟਸ ਜਿਹੜੇ ਵੇਟ ਨਹੀਂ ਕਰਦੇ, ਉਹ ਕਹਿੰਦੇ ਲੈ ਲੈ ਬਸ ਤੂੰ ਮੂੰਹੋਂ ਬੋਲ, ਹਾਂ ਜਿਹੜੇ ਮੋਟਰਸਾਈਕਲ ਲੈ ਦੇਣਾ ਚਾਹੇ।
ਬਸ ਮੋਟਰਸਾਈਕਲ ਲੈ ਦੇਣਾ। ਪਰ ਇਹਨਾਂ ਸ਼ਰਤ ਸੀਗੀ ਇਹਨਾਂ ਦੀ ਵੀ ਤਿੰਨਾਂ 'ਚੋਂ ਫਸਟ ਆਏਗਾ ਤਾਂ ਤੈਨੂੰ ਸਾਈਕਲ ਲੈ ਕੇ ਦੇਵਾਂਗੇ।
ਹਾਂ, ਲਓ ਜੀ ਬਾਪੂ ਜੀ, ਉਹ ਫੱਟੀਆਂ ਦੀ ਗੱਲ ਚੱਲ ਰਹੀ ਸੀਗੀ, ਟੋਬੇ ਟੂਬੇ 'ਚ ਵੀ ਫੱਟੀ ਸਿੱਟਦੇ ਸੀਗੇ ਕਿਤੇ ਵੀ ਧੋਣ ਲਈ?
ਚਲੋ ਠੀਕ ਹੈ। ਹਾਂਜੀ ਹਾਂਜੀ, ਧੋਣ ਵਾਸਤੇ ਫੱਟੀ ਸਿੱਟ ਦੇਣੀ, ਫਿਰ ਹੌਲੀ ਹੌਲੀ ਨੇੜੇ ਕਰਕੇ ਧੋ ਧੋ ਕੇ ਗਾਜਣੀ ਲਾ ਕੇ ਫਿਰ ਸੁਕਾ ਲੈਣੀ, ਧੁੱਪ 'ਚ ਰੱਖ ਦੇਣੀ।
ਹਾਂ,
ਹੈਂ, ਥੋੜ੍ਹੀ ਦੇਰ ਬਾਅਦ ਫਿਰ ਅਧਿਆਪਕ ਨੇ ਉਹਦੇ 'ਤੇ ਪੂਰਨੇ ਪਾ ਦੇਣੇ, ਅਸੀਂ ਆਪਣਾ ਸ਼ੁਰੂ ਕਰ ਦੇਣਾ ਲਿਖਣਾ।
ਆਹ ਬਹੁਤ ਵਧੀਆ ਉਹ ਸੀਨ ਮੈਨੂੰ ਯਾਦ ਆ ਗਿਆ ਵੀ ਟੋਬੇ ਦੇ ਮੂਹਰੇ ਐ ਸਿੱਟ ਦਿੰਦੇ ਸੀ ਹਨਾ ਫੱਟੀ, ਉਹ ਉੱਥੇ ਤੱਕ ਚੱਲ ਜਾਣੀ, ਫੇਰ ਉਹਨੂੰ ਖਿੱਚ ਲੈਣਾ।
ਕਾਤਰੀ ਵੱਜਦੀ ਸੀਗੀ, ਕਾਤਰੀ ਵੱਜਦੀ ਸੀ ਫੱਟੀ ਦੀ।
ਹਾਂਜੀ, ਕਾਤਰੀ ਕਾਤਰੀ, ਹਾਂ, ਉਹ ਉੱਪਰ ਉੱਪਰ ਐ ਜਾਂਦੀ ਸੀਗੀ, ਉਹ ਕਾਤਰੀ ਬੀਟੀਆਂ ਨਾਲ ਵੀ ਮਾਰਦੇ।
ਹਾਂ ਵੀ ਉਹ ਡੀਟਿਆਂ ਨਾਲ ਹੀ ਕਾਤਰੀ ਚੱਲਦੀ ਹੁੰਦੀ ਹੈ, ਉੱਪਰ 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 ਦੂਰ ਤੱਕ ਪਹੁੰਚ ਜਾਂਦੀ ਸੀ ਉਹ।
ਹਾਂ,
ਅਤੇ ਇਹ ਕਿਉਂਕਿ ਕਾਤਰੀ ਦੀ ਸਾਈਜ਼ ਛੋਟਾ ਸੀਗਾ, ਫੱਟੀ ਦਾ ਸਾਈਜ਼ ਵੱਡਾ ਹੋਣ ਕਰਕੇ ਬਹੁਤੇ ਚਿਰ ਨਹੀਂ ਸੀ ਚੱਲਦੀ, ਉੱਥੇ ਕੁ ਤੱਕ ਹੀ ਜਾਂਦੀ ਸੀਗੀ।
ਪਰ ਉਹ ਵੀ ਅਚੀਵਮੈਂਟ ਹੁੰਦੀ ਸੀ।
ਹਾਂ, ਚਲੋ ਠੀਕ ਹੈ।
ਅੱਛਾ, ਜੇ ਫੱਟੀ ਟੁੱਟ ਜਾਂਦੀ ਸੀ ਫਿਰ ਨਵੀਂ ਲੈਂਦੇ ਸੀ ਕਿ ਉਹਨੂੰ ਠੀਕ ਠੂਕ ਕਰਦੇ ਸੀਗੇ?
ਥੋੜ੍ਹੇ ਜਿਹੇ ਪੱਤੀ ਵੀ ਲਵਾ ਲੈਂਦੇ ਸੀਗੇ ਜੇ ਚੱਲਦਾ ਹੋਵੇ ਕੰਮ।
<laughs> ਅੱਛਾ ਅੱਛਾ ਅੱਛਾ।
ਹਾਂਜੀ, ਪੱਤੀ ਪੱਤੀਆਂ ਵੀ ਲਵਾਈਆਂ ਨੇ। ਫਿਰ ਲੋੜ ਅਨੁਸਾਰ ਇੱਕ ਦੋ ਵਾਰ ਜਦੋਂ ਬਹੁਤੀ ਖਰਾਬ ਹੋ ਗਈ, ਫਿਰ ਰਿਹਾੜ ਰੂੜ ਕਰਕੇ ਘਰਦਿਆਂ ਦੀਆਂ ਝਿੜਕਾਂ ਸਹਿ ਕੇ ਨਵੀਂ ਵੀ ਲੈ ਲਈ।
ਹਾਂ, ਉਹ ਪੱਤੀਆਂ ਲਵਾਈਆਂ ਹੋਈਆਂ ਤੁਸੀਂ?
ਪੱਤੀਆਂ ਲਵਾਈਆਂ ਸੀ।
ਉਹ ਕਿੱਥੋਂ ਲਵਾਉਂਦੇ ਸੀਗੇ?
ਅਸੀਂ ਤਾਂ ਉੱਥੇ ਜਾ ਕੇ ਕਾਰਖਾਨੇ 'ਚ ਪੰਗੇ ਜਿਹੇ ਲੈਂਦੇ ਰਹਿੰਦੇ ਸੀਗੇ।
ਅੱਛਾ,
ਹਾਂਜੀ, ਉਹ ਭਾਈ ਨੇ ਸਾਨੂੰ ਸਾਤੋਂ ਤੰਗ ਆ ਕੇ ਨਾ, ਉਹ ਯਾਰ ਤੁਸੀਂ ਕਹਿਣਾ ਮੇਰਾ ਕੰਮ ਖਰਾਬ ਕਰ ਪਿਆ, ਲਾ ਦੇ ਤਾਇਆ ਤੂੰ ਪੱਤੀ ਲਾ ਦੇ।
ਪੱਤੀ ਲਾ ਦੇ।
ਉਹਨੇ ਦੋ ਕੁ ਮੇਖਾਂ ਜਿਹੀਆਂ ਲਾਉਣੀਆਂ, ਚੱਲ ਸਰ ਜਾਂਦਾ ਸੀ ਕੰਮ। ਉਸ ਤੋਂ ਬਾਅਦ ਫਿਰ ਟੁੱਟ ਜਾਣੀ, ਫਿਰ ਨਵੀਂ ਲੈਣੀ ਪਈ।
ਹੂੰ, ਉਹ ਦੇਖੋ ਉਹ।
ਕਲ ਕਲਮ ਵੀ ਉਹ ਕਿਲਕਾਂ ਅਸੀਂ ਲਿਆਉਂਦੇ ਸੀਗੇ ਦੋਰਾਹੇ ਤੋਂ, ਦੋਰਾਹਾ ਸਾਨੂੰ ਨੇੜੇ ਪੈਂਦਾ ਸੀ, ਤੁਰ ਕੇ ਜਾਂਦੇ ਸੀ।
ਅੱਛਾ।
ਕਿਲਕਾਂ, ਨਿੱਬਾਂ ਜ ਬੈਵਰਲੀ ਦੀ, ਜੈਡ ਦੀ ਅਤੇ ਜੀ ਦੀ, ਹਾਂਜੀ, ਅਤੇ ਕਈ ਤਰ੍ਹਾਂ ਦੀਆਂ ਡੰਕ।
ਹੂੰ
ਫਿਰ ਸਾਡਾ ਪੈੱਨ ਸਾਡੇ ਡਿੱਕੇ ਆ ਗਿਆ ਸੀ, ਡੰਕ ਭੁੱਲ ਗਏ, ਪੈੱਨ 'ਤੇ ਸ਼ੁਰੂ ਕਰ ਦਿੱਤਾ ਕੰਮ।
ਹੂੰ ਉਹ ਬਾਲ ਪੈਨ ਵਗੈਰਾ ਤਾਂ ਹੁੰਦੇ ਨਹੀਂ ਸੀ ਉਦੋਂ?
ਹਾਂਜੀ, ਉਦੋਂ ਬਾਲ ਪੈੱਨ ਨਹੀਂ ਸੀਗੇ, ਪੈੱਨ ਸਨ
ਹੂੰ, ਸਾਈ ਵਾਲੇ ਪੈਨ।
ਸਿਆਹੀ ਵਾਲੇ ਪੈਨ ਹੁੰਦੇ ਸੀ,
ਜਿਹੜੇ ਰਬੜ ਨਾਲ ਐਂ ਹਾਂ।
ਸਿਆਹੀ ਭਰ ਲੈਣੀ, ਮੈਂ ਫੜ ਕੇ ਉਹਨੂੰ ਛੱਡ ਦੇਣਾ ਇੱਦਾਂ, ਉਹਦੀ ਸਿਆਹੀ ਭਰ ਜਾਣੀ।
ਹਾਂ, ਇੱਕ ਉਹ ਇੱਕ ਕੰਪਨੀ ਹੈ, ਹੁਣ ਬਾਪੂ ਜੀ ਨੂੰ ਦੇਖਦੇ ਵੀ ਇਹਨਾਂ ਨੂੰ ਯਾਦ ਆਉਂਦੀ ਹੈ, ਤੁਹਾਨੂੰ ਤਾਂ ਸ਼ਾਇਦ ਯਾਦ ਹੋਊਗੀ ਸਾਰਿਆਂ ਨੂੰ। ਉਹ ਸ਼ਾਹੀ ਜਿਹੜੀ ਹੁੰਦੀ ਸੀ ਕਿਹੜੀ ਕੰਪਨੀ ਦੀ ਹੁੰਦੀ ਸੀ? ਭਰਦੇ ਸੀ ਜਿਹੜੀ ਪੈਨ 'ਚ?
ਇਹ ਹਾਂ, ਉਹ ਪਾਰਕ ਦੀ ਸ਼ਾਇਦ।
ਹਾਂ, ਇੱਕ ਪਾਰਕ ਦੀ ਸੀ।
ਹੂੰ। ਹੋਰ ਜੀ ਯਾਦ ਹੈ?
ਨਹੀਂ, ਹੁਣ ਮੇਰੇ ਨਹੀਂ।
ਕਰਿਓ ਜੀ ਕਮੈਂਟ ਜੀ। ਉਹ ਸ਼ਾਹੀ ਮੈਂ ਨਹੀਂ ਦੱਸਣਾ, ਇੱਕ ਸ਼ਾਹੀ ਜਦੋਂ ਡ- ਹਾਂ, ਉਹ ਦਵਾਤ ਦੇ ਉੱਤੇ ਲਿਖਿਆ ਹੁੰਦਾ ਸੀਗਾ, ਨੀਲੀ ਸ਼ਾਹੀ ਲਾਲ ਸ਼ਾਹੀ ਦੋਹੇ ਮਿਲਦੀਆਂ ਸੀਗੀਆਂ, ਉਹ ਪੈਨ ਦੇ ਵਿੱਚ ਭਰਦੇ ਸੀ ਨਾ ਜੀ।
ਦਵਾਤ ਹੀ ਹੁੰਦੀ ਸੀ ਅੱਗੇ ਉਹਦੀ, ਬਸ ਦਵਾਤ ਦੇ ਵਿੱਚ ਉਹਦਾ। ਹਾਂ, ਲਾਲ ਸ਼ਾਹੀ। ਹਾਂਜੀ ਹਾਂਜੀ।
ਮੈਨੂੰ ਪਤਾ ਹੈ ਪਰ ਮੈਂ ਦੱਸਣਾ ਨਹੀਂ ਚਾਹੁੰਦਾ, ਸਾਡੇ ਸਰੋਤੇ ਕਰਨਗੇ ਕਮੈਂਟ ਜੀ। ਮਿੱਠੀਆਂ ਜੀਆਂ ਯਾਦਾਂ ਜੀ, ਪੁਰਾਣੀਆਂ ਛੋਟੀਆਂ ਛੋਟੀਆਂ ਇਹ ਹੈ, ਬੜੀਆਂ ਪਿਆਰੀਆਂ ਯਾਦਾਂ ਜੀ ਇਹ।
ਰਬੜ ਰਬੜ ਦੀ ਹੁੰਦੀ ਸੀਗੀ ਉਹ ਲੱਗੀ ਹੋਈ, ਐਂ ਘੁੱਟ ਕੇ ਛੱਡ ਦੇਣੀ, ਉਹ ਆਪਣੀ ਜਿੰਨੀ ਕੁ ਲੋੜ ਸੀ ਪੂਰੀ ਕਰ ਦਿੰਦੇ ਸੀ।
ਹਾਂ, ਡਾਟੂਆ ਕਹਿੰਦੇ ਸੀ ਉਹਨੂੰ।
ਡਾਟੂਆ। ਇਹ ਤੁਸੀਂ you you go very deep and near reality.
ਹੂੰ ਬਿਲਕੁਲ ਜੀ।
ਜੋ ਕੁਝ ਜ਼ਿੰਦਗੀ ਦੇ ਵਿੱਚ ਵਾਪਰਿਆ, ਜੋ ਬੇਸ ਬਣਿਆ ਹੈ, ਤੁਸੀਂ ਬੇਸ ਨੂੰ ਟੱਚ ਕਰ ਰਹੇ ਹੋ।
ਲਓ ਜੀ, ਹੁਣ ਬੇਸ ਨੂੰ ਟੱਚ ਕਰਨਾ ਆਪਾਂ ਨੇ ਜੀ।
ਬੋਲੋ।
ਦਸਵੀਂ ਕਲਾਸ 'ਚ ਨਾਵਲ ਕਿਹੜਾ ਪੜ੍ਹਿਆ ਸੀ?
ਨਾਵਲ ਕਿੱਥੇ ਪੜ੍ਹਦੇ ਸੀ?
ਕੋਈ ਨਹੀਂ, ਸਿਲੇਬਸ 'ਚ ਲੱਗਦਾ ਸੀਗਾ ਜੀ, ਸਿਲੇਬਸ 'ਚ।
ਨਹੀਂ, ਦਸਵੀਂ 'ਚ ਸਿਲੇਬਸ ਨਹੀਂ ਸੀ।
ਮੈਂ ਤੂਤਾਂ ਵਾਲਾ ਖੂਹ ਪੜ੍ਹਿਆ ਜੀ ਦਸਵੀਂ ਦੇ ਸਿਲੇਬਸ।
ਤੂੰ ਤਾਂ ਉਹ ਤਾਂ ਕੱਲ੍ਹ ਪੜ੍ਹਿਆ ਤੁਸੀਂ।
ਮੈਂ ਚਿੱਟਾ
ਹਾਂ,
ਮੈਂ ਤਾਂ
ਲਹੂ, ਚਿੱਟਾ ਲਹੂ ਪੜ੍ਹਿਆ।
ਚਿੱਟਾ ਲਹੂ ਪੜ੍ਹਿਆ ਜੀ।
ਹਾਂਜੀ।
ਮੈਂ ਮੈਂ ਤਾਂ ਫਿਫਟੀ ਥ੍ਰੀ 'ਚ ਮੈਟ੍ਰਿਕ ਕੀਤੀ।
ਉਦੋਂ ਕੋਈ ਨਾਵਲ ਲੱਗਿਆ ਸੀ?
ਨਹੀਂ ਸੀ।
ਅੱਛਾ, ਉਦੋਂ ਨਾਵਲ ਨਹੀਂ ਸੀਗਾ। ਤੁਸੀਂ ਕਿਹੜਾ ਪੜ੍ਹਿਆ ਜੀ?
ਫਰੀਦ ਦੇ ਸ਼ੋ
ਚਿੱਟਾ ਲਹੂ ਜੀ, ਗੁਰਬਖਸ਼ ਸਿੰਘ ਦਾ।
ਚਿੱਟਾ ਲਹੂ ਗੁਰਬਖਸ਼ ਸਿੰਘ ਦਾ, ਨਾਨਕ
ਨਾਨਕ ਸਿੰਘ ਦਾ।
ਨਹੀਂ, ਨਾਨਕ ਸਿੰਘ ਦਾ ਜੀ, ਨਾਨਕ
ਸਿੰਘ ਦੇ, ਨਾਨਕ ਸਿੰਘ ਦਾ। ਆ ਥੋੜਾ ਜਿਹਾ ਪੈ ਗਿਆ ਜੀ ਪੰਗਾ ਜੀ। ਆ ਦੱਸਿਓ ਜੀ, ਗੁਰਬ ਨਾਨਕ ਸਿੰਘ ਦਾ ਪੱਕਾ ਨਾ?
ਨਹੀਂ, ਨਾਨਕ ਸਿੰਘ ਦਾ। ਹਾਂਜੀ ਹਾਂ।
ਸ਼ੋਰ ਹੈ? ਹਾਂ, ਨਾਨਕ ਸਿੰਘ ਦਾ ਜੀ।
ਉਹ ਉਹ ਗੁਰਬਖਸ਼ ਸਿੰਘ ਦਾ ਸੀਗਾ ਬੰਬ ਬਹਾਦਰ, ਉਹਦੀ ਕਹਾਣੀ ਹੁੰਦੀ ਸਾਨੂੰ।
ਹਾਂ
ਉਹ ਗੁਰਬਖਸ਼ ਸਿੰਘ ਦੀ ਲਿਖੀ ਹੋਈ ਸੀਗੀ, ਜਿਹੜੀ ਉਹ ਸਾਨੂੰ ਨੌਵੀਂ ਦਸਵੀਂ ਕਲਾਸ 'ਚ ਲੱਗੀ ਸੀ।
ਜੀ,
ਹੂੰ।
ਉਹ ਨਾਨਕ ਸਿੰਘ ਦਾ ਹੰਡਰਡ ਪਰਸੈਂਟ।
ਤੂਤਾਂ ਵਾਲਾ ਖੂਹ, ਚਿੱਟਾ ਲਹੂ, ਮੜੀ ਦਾ ਦੀਵਾ ਹੈ।
ਇਹ ਤੂੰ ਤਾਂ ਬਾਅਦ ਬਾ ਤੂੰ
ਉੱਦਾਂ ਪੜ੍ਹੇ ਨੇ ਉਹ ਬਾਅਦ ਦੇ ਵਿੱਚ, ਪਰ ਅਫੀਸ਼ੀਅਲੀ ਚਿੱਟਾ ਲਹੂ ਲੱਗਿਆ ਸਾਨੂੰ ਦਸਵੀਂ।
ਉਹ
ਹਾਂਜੀ ਹਾਂਜੀ। ਲਓ ਜੀ ਭਾਈ ਸਾਹਿਬ, ਤੁਸੀਂ ਨਹੀਂ ਗੱਲ ਕਰ ਰਹੇ, ਦੱਸੋ ਕੋਈ ਗੱਲ ਕੋਈ। ਤੁਸੀਂ ਨਾਵਲ ਕਿਹੜਾ ਪੜ੍ਹਿਆ ਜੀ?
ਸਾਨੂੰ ਤੂਤਾਂ ਉਹ ਹੀ ਸੀਗਾ, ਤੂਤਾਂ ਵਾਲਾ।
ਤੂਤਾਂ ਵਾਲਾ ਖੂਹ ਜੀ। ਦੇਖੋ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ ਜੀ, ਸਾਡੇ ਸਾਹਿਤਕਾਰ, ਸਲਾਮ ਹੈ ਉਹਨਾਂ ਨੂੰ, ਸਲੂਟ ਹੈ ਜੀ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸਾਹਿਤਕਾਰਾਂ ਦੇ ਨਾਂ ਲਿਖਿਓ ਜੀ, ਪੂਰੀ ਸੂਚੀ ਬਣਾ ਦਿਓ ਕਮੈਂਟਾਂ ਦੇ ਵਿੱਚ। ਨਾਵਲਾਂ ਦੇ ਨਾਂ ਲਿਖੋ, ਕਵਿਤਾਵਾਂ ਦੇ ਨਾਂ ਲਿਖੋ, ਰਚਨਾਵਾਂ ਦੇ ਨਾਂ ਲਿਖੋ ਜੀ। ਅੱਜ ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਜੋ ਕੁਝ ਵੀ ਅਸੀਂ ਬੋਲ ਰਹੇ ਹਾਂ, ਉਹ ਕਿਤਾਬਾਂ ਨੂੰ ਅਸੀਂ ਪੜ੍ਹਿਆ ਹੋਇਆ ਤੇ ਉਹ ਕਿਤਾਬਾਂ ਹੀ ਇਹ, ਮੈਂ ਕਹਿੰਦਾ ਖਮੀਰ ਫੁੱਟ ਜਾਂਦਾ ਨਾ ਜੀ, ਉਹੀ ਬਾਹਰ ਆ ਰਿਹਾ ਜੀ।
ਆ ਜਾਂਦਾ।
ਠੀਕ ਹੈ, ਠੀਕ, ਬਹੁਤ ਬਹੁਤ ਵਧੀਆ।
ਇਹੀ ਕੰਮ ਕਰਦੇ ਆ ਜੀ ਬਾਪੂ ਜੀ ਅਸੀਂ।
ਠੀਕ ਜੀ। ਅਤੇ ਤੁਸੀਂ ਬੇਸ ਨੂੰ ਸੰਭਾਲਦੇ ਹੋ, ਹਾਂਜੀ, ਅਤੇ ਉਸਨੂੰ ਪ੍ਰਫੁੱਲਿਤ ਕਰਦੇ ਹੋ। ਤੁਸੀਂ ਸਵਾਲ ਕਰ ਰਹੇ ਹੋ, ਕੋਈ ਸਾਡੀ ਜ਼ਿੰਦਗੀ ਦੇ ਜਿਹੜੇ ਨਾ ਬੇਸਿਸ ਹੈ, ਉਸ ਨੂੰ ਟੱਚ ਕਰਦੇ। ਸਾਰੀਆਂ ਉਹਨਾਂ ਚੀਜ਼ਾਂ ਤੋਂ ਅਸੀਂ ਬੜਾ ਕੁਛ ਲਰਨ ਵੀ ਕੀਤਾ, ਉਹਨਾਂ ਨੂੰ ਜ਼ਿੰਦਗੀ 'ਚ ਅਜੇ ਤੱਕ ਯਾਦ ਵੀ ਕਰ ਰੱਖਿਆ ਹੋਇਆ। ਔਰ ਤੁਸੀਂ ਤਾਂ ਸਪੈਸ਼ਲ ਤੌਰ 'ਤੇ ਇਸ ਨੂੰ ਆਪਣੇ ਬ- ਹਿਰਦੇ ਦੇ ਵਿੱਚ ਪਰੋ ਰੱਖਿਆ ਹੈ।
ਹੂੰ ਹੂੰ ਅਸੀਂ ਪੁਆਧ ਦੇ ਵੀਡੀਓਜ਼ ਬਣਾਉਂਦੇ ਹਾਂ ਜੀ। ਆ ਜਦੋਂ ਅਸੀਂ ਮੋਹਾਲੀ ਹੈ, ਚੰਡੀਗੜ੍ਹ ਹੈ, ਸਾਡੇ ਦਿਲ ਦੇ ਵਿੱਚ ਇੱਕ ਦੁਖਾਂਤ ਹੈਗਾ ਜੀ।
ਹਾਂਜੀ,
ਇਸ ਸਮੇਂ ਜੋ ਕੁਝ ਹੋ ਰਿਹਾ ਆਲੇ ਦੁਆਲੇ, ਲੋਕ ਕਹਿੰਦੇ ਵਿਕਾਸ ਹੋ ਰਿਹਾ, ਪਰ ਅਸੀਂ ਕਹਿੰਦੇ ਵਿਨਾਸ਼ ਹੋ ਗਿਆ। ਸਾਡੇ ਟੋਭੇ, ਸਾਡੇ ਛੱਪੜ
ਓਰੀਜਨੈਲਿਟੀ ਤਾਂ ਖਰਾਬ ਹੋ ਰਹੀ ਹੈ, ਹਾਂ, ਖਤਮ ਖਤਮ ਹੋ ਰਹੀ ਹੈ ਰਾਦਰ।
ਖਰਾਬ ਹੋ ਰਹੀ ਹੈ ਨਾ ਜੀ, ਉਹ ਸਾਡੇ ਹਾਂ ਖਤਮ ਹੋ ਰਹੀ ਹੈ। ਤਾਂ ਉਹ ਉਹਨਾਂ ਉਹ ਸਾਡੇ ਜ਼ਹਿ ਅਸੀਂ ਦੇਖਿਆ ਹੋਇਆ ਨਾ ਸਾਰਾ ਕੁਝ, ਇਹ ਹੰਡਾਇਆ ਹੋਇਆ ਜੀ,
ਹੂੰ,
ਹੰਢਾਇਆ ਹੋਇਆ
ਤੁਸੀਂ ਵੀ ਹੰਡਾਇਆ, ਸਭ ਨੇ ਹੰਡਾਇਆ ਉਹ ਸਾਰਾ ਕੁਝ।
ਠੀਕ ਹੈ।
ਬਾਪੂ ਜੀ, ਤੇ ਇੱਕ ਹੋਰ ਛੋਟੀ ਜੀ ਯਾਦ ਤੁਹਾਡੇ ਪਿੰਡ ਦੇ ਵਿੱਚ, ਪਿੰਡ ਦਾ ਨਾਂ ਦੱਸ ਦਿਓ ਫੇਰ ਜੀ, ਜ਼ਿਲ੍ਹਾ ਦੱਸ ਦਿਓ ਜੀ।
ਹਾਂਜੀ। ਲਾਲ ਕਲਾਂ, ਜ਼ਿਲ੍ਹਾ ਪਟਿਆਲਾ, ਤਹਿਸੀਲ ਜ਼ਿਲ੍ਹਾ ਉਸ ਟਾਈਮ 'ਤੇ ਪਟਿਆਲਾ ਸੀਗਾ,
ਲੁਧਿਆਣਾ।
ਅੱਛਾ, ਹਾਂ
ਫਿਰ ਲੁਧਿਆਣੇ 'ਚ ਆ ਗਿਆ ਸੀਗਾ ਅਤੇ ਸਾਡਾ ਦੋਰਾਹਾ ਥਾਣਾ ਸੀਗਾ ਅਤੇ ਫਿਰ ਅਸੀਂ ਸਮਰਾਲੇ ਨਾਲ ਲੱਗ ਗਏ।
ਜੀ।
ਉੱਨੀ ਸੌ ਇਹ ਛਪੰਜਾ ਸਤਵੰਜਾ ਦੀ ਗੱਲ ਕਿਤੇ ਹੈਗੀ ਹੈ।
ਹੂੰ ਸੰਤਾਲੀ ਦੇ ਨਾਲ ਜੁੜੀ ਕੋਈ ਗੱਲ ਤੁਹਾਨੂੰ ਯਾਦ ਹੈ?
ਹਾਂ,
ਅਸੀਂ ਸੰਤਾਲੀ ਦੀ ਜ਼ਰੂਰ ਗੱਲ ਕਰਦੇ ਹਾਂ ਆਪਣੇ ਵੀਡੀਓ 'ਚ, ਕਿਉਂਕਿ ਪੰਜਾਬੀਆਂ ਦਾ ਬਹੁਤ ਵੱਡਾ ਤਬਾਦਲਾ ਹੋਇਆ
ਸੰਤਾਲੀ ਦੇ ਜਦੋਂ ਹੈਪਨਿੰਗ ਹੋਈ ਉਦੋਂ ਮੈਂ ਨੌਵੀਂ 'ਚ, ਅੱਠਵੀਂ, ਸੱਤਵੀਂ 'ਚ ਪੜ੍ਹਦਾ ਸੀ।
ਜੀ।
ਮੇਰੇ ਸਾਹਮਣੇ ਸਾਡੇ ਪਿੰਡ ਦੇ ਜਿਹੜੇ ਮੁਸਲਮਾਨ ਸੀ ਉਹਨਾਂ ਨੂੰ।